ਪਹਿਲਾਂ ਵੀਰਜੀ ਪਿੱਤੇ ਦਾ ਕਰਾਇਆ ਸੀ ਮਾ ਤਾਂ ਪੀੜ ਹੁੰਦੀ ਆ ਤੇ ਫੇਰ ਪਿੱਤੇ ਦਾ ਵੀ ਕਰਾ ਲਿਆ ਚੁੱਕ ਚਕਾ ਕੇ ਤੇ ਦਰਦ ਫੇਰ ਨਾ ਹਟੇ ਇਹ ਆਖਾ ਪਿੱਤਾ ਵੀ ਕਢਾ ਲਿਆ ਤੇ ਦਰਦ ਫੇਰ ਨਹੀਂ ਹਟਦੀ ਬੜਾ ਰੋਣਾ ਖਪਣਾ ਮੈਂ ਘਰੇ ਇਹਨੇ ਕਿਤੇ ਨਾ ਮੁੰਡੇ ਨੇ ਵੀ ਕੰਮ ਤੇ ਜਾਣਾ ਵੀ ਬੜੀ ਪੀੜ ਫੇਰ ਛਿੜਨੀ ਤੇ ਵਿਚਾਰਾ ਕੰਮ ਤੋਂ ਹੀ ਭੈ ਗਿਆ ਮੁੜ ਕੇ ਤਾਂ ਇਹ ਆਪਣੇ ਖੇਰਾ ਵੀ ਚੱਲ ਆ ਛਾਪ ਕੇ ਪਿੱਤੇ ਜਾਂ ਪਿੱਤੇ ਚੱਲਣੇ ਗਲਦੀਆਂ ਪੇ ਹਟ ਜਾਣੀਆਂ ਦੇ ਆਹੀ ਚੋਕ ਚਕਾ ਕੇ ਪੈਸਾ ਵੀ ਲਾ ਲਿਆ ਤਾਂ ਫੇਰ ਉਹ ਨਾ ਪੀਂ ਦਰਦ ਫੇਰ ਨਾ ਹਟੀ ਫੇਰ ਇਹਨਾਂ ਕੋ ਜਾਣੇ ਨਖਣਾ ਠੰਡ ਕਰਕੇ ਫੇਰ ਦਵਾਈ ਦੇ ਦੇਣੀ ਫੇਰ ਘਰ ਆਉਣਾ ਫੇਰ ਇੱਕ ਮਿੰਟ ਚ ਹੀ ਡਾ ਪਾਣੀ ਉਹਨਾਂ ਦੀ ਫੇਰ ਵਿੱਚ ਆਇਆ ਵੀ ਆ ਜਿਹੜੀ ਸਾਹ ਵਾਲੀ ਨਾਲੀ ਆ ਨਾ ਇਹਨਾਂ ਦੇ ਵਿੱਚ ਪਥਰੀਆਂ ਤਿੰਨ ਨਿਕਲੀਆਂ ਫੇਰ ਘਰ ਦੇ ਭਾਰਾ ਨਹੀਂ ਜੋ ਕੰਮ ਕਰਦੀ ਅਜੇ ਵੀ ਤੀਜਾ ਮਹੀਨਾ ਚੜਿਆ ਪਰੇਸ਼ਣ ਨੂੰ ਇਹਦੋਂ ਹੋਏ ਨਾ ਫੇਰ ਕਮਜ਼ੋਰੀ ਕਰਕੇ ਵੀ ਨਹੀਂ ਤੁਹਾਨੂੰ ਪਤਾ ਮਾੜਿਆ ਘਰਾਂ ਚ ਕੀ ਵੀ ਰੋਟੀ ਆ ਬੁਰਕੀ ਇਹ ਰੋ ਕਾਕਾ ਕੱਲ ਵਰ ਜਰਾ ਕੋ ਮਾਉਂਦਾ ਫਿਰ ਘਰ ਦਾ ਹੀ ਮਾਹ ਸਿਸਟਮ ਚੱਲਦਾ ਜੋ ਧੰਨਵਾਦ ਉਹਨਾਂ ਦਾ ਬਹੁਤ ਜ਼ਿਆਦਾ ਬੜੀ ਜਿਆਦੀ ਮਦਦ ਕੀਤੀ ਉਹਨਾਂ ਨੇ ਫਿਰ ਜਾਨ ਬਚਾਤੀ ਚਲੋ ਨਹੀਂ ਤੇ ਮੌਤ ਹੀ ਮੇਰੀ ਕਿਥੋਂ ਇੰਨਾ ਪਿਆ ਲਿਆਉਣਾ ਤਾ ਕਿੰਨੇ ਨਾਈ ਦਾ ਨੇ ਮਾਰ ਅਜ ਦਾ ਸ਼ੁਕਰ ਹੈ ਚਲੋ ਬੜੀ ਬੜੀ ਮਬਰ ਕਰੇ ਉਹਨਾਂ ਦੀ ਮਾਰਾ ਸੱਚੇ ਪਾਤਸ਼ਾ ਜਿੰਨਾ ਚਲੋ ਮੇਰੀ ਜਾਨ ਬਚਾਤੀ ਬੱਚਿਆਂ ਦੇ ਵਿੱਚ ਐਂਦਰ ਉਹਨੇ ਹਮਾ ਪੋਤਾ ਸਤਾਲ ਵੀ ਘਰ ਵੀ ਰੋਣਾ ਆਣ ਕੇ ਵੀ ਕੀ ਕਰਾਂਗੇ ਕਿੱਥੋਂ ਦੇਵਾਂਗੇ ਇੰਨਾ ਪੈਸਾ